ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਸੋ ਲੋ ਵਿਆਹ ਸ਼ੁਰੂ ਹੋਏ ਵੇ ਹੈ, ਤੁਹਾਨੂੰ ਪਹਿਲਾਂ ਇੱਕ ਜਾਗੋ ਦਿਖਾਈ, ਫਿਰ ਅੱਜ ਹੈਗਾ ਰਮਨ ਬੈਂਸ ਦਾ ਵਿਆਹ ਪਿੰਡ। ਕਾਫੀ ਚਿਰ ਬਲੌਗ ਦੇਖਿਆ ਹੈ ਤੁਸੀਂ ਕਾਫੀ ਵਾਰ। ਫਿਰ ਹੁਣ ਜਾਣਾ ਹੈ ਉੱਥੇ ਨੂੰ ਮੈਂ ਅਤੇ ਨਿੱਕੀ ਨੇ ਗੀਤੂ। ਫਿਰ ਉੱਥੇ ਜਾ ਕੇ ਤੁਹਾਨੂੰ ਦੱਸਦੇ ਹਾਂ ਕਿੱਦਾਂ ਦਾ ਵਿਆਹ ਹੁੰਦਾ। ਫਿਰ ਚੈਨਲ ਨੂੰ ਤੁਸੀਂ ਕਰਨਾ ਹੈ ਸਬਸਕ੍ਰਾਈਬ, ਮੇਰੇ YouTube channel Parvinder blog farm ਕਰ ਲਿਓ ਚੈਨਲ ਨੂੰ ਸਬਸਕ੍ਰਾਈਬ ਜੀ। ਆਓ ਚਲਿਏ। ਇਹ ਆ ਗਏ ਜੀ ਗੀਤੂ ਭਾਜੀ, ਨੇਕੀ ਨੂੰ ਤਿਆਰ ਕਰਕੇ ਲਿਆਏ। ਚਲਿਏ ਜੀ, ਠੀਕ ਹੈ।
ਚਲੋ ਜੀ ਚਲੋ। ਤੇ ਇੱਕ ਉਹਨੇ
ਮਹਾਰਾਜ ਕੀ ਹਾਲ ਹੈ? ਪ੍ਰਦੀਪ ਭਾਜੀ ਸਤਿ ਸ੍ਰੀ ਅਕਾਲ ਜੀ।
ਹੋਰ ਆਇਆ ਵੀ ਇੱਕ ਹੈ ਤਾਂ ਦੂਆ ਇੱਕ ਹੋਰ, ਇੱਕ ਹੀ ਸੀ ਲਾਸਟ। ਸਹੀ ਲਾਸਟ ਹੀ ਨਹੀਂ ਮੁੱਕਦੀ,
ਆ ਜਾਓ, ਚਲੋ ਵਿਆਹ ਚ
ਸੈਕਿੰਡ ਦਾ ਹੋਰ ਕੰਮ ਜ਼ਿਆਦਾ ਹੋ ਗਿਆ।
ਲੈ ਤਾਂ। ਸਤਿ ਸ੍ਰੀ ਅਕਾਲ ਜੀ। ਬਈ ਮੌਸਮ ਖਰਾਬ ਹੁੰਦਾ ਜਾਪਦਾ, ਚਲੋ ਵੇਲ ਹੋ ਗਿਆ ਪਰ ਫੇਰ ਵੀ ਮੀਂਹ ਲੱਗਦਾ ਏ। ਸ਼ੇਰਾ ਜੀ, ਸ਼ੇਰਾ ਜੀ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਭਾਜੀ?
ਹੁਣ ਕੌਫੀ ਠੰਡ ਲੱਗਦੀ ਨਾ?
ਠੰਡ ਲੱਗਦੀ, ਠੰਡ ਲੱਗਦੀ, ਮੈਨੂੰ ਛਤਰੀ ਦੇ ਹੇਠ ਲਗਾ।
ਅੱਜ ਮੁਲਾਜ਼ਮਾਂ ਦੇ ਵਿਆਹ 'ਚ ਨਾ।
ਮੁਲਾਜ਼ਮਾਂ ਦੇ ਵਿਆਹ 'ਚ। ਠੀਕ ਹੈ, ਠੀਕ ਹੈ। ਮੌਸਮ ਖਰਾਬ, ਮੀਂਹ ਦਾ ਮੌਸਮ। ਹਾਂਜੀ, ਕਿੱਦਾਂ ਦਾ ਮੌਸਮ ਹੈ? ਲੋਗੇ ਆਹ ਮੀਂਹ ਲੈ ਤਾਂ ਬਈ। ਠੀਕ ਹੈ।
ਆ ਗਿਆ, ਉਹਨੂੰ ਬੁਲਾ ਉਹਨੂੰ ਇੱਧਰ।
ਮਹਾਰਾਜ ਜੀ।
ਆਓ ਆਓ, ਚੱਕ ਪਲੇਟ।
ਹਾਂ ਕਹਿੰਦੀ
ਭਾਈ ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ ਜੀ? ਪਿੰਡ ਦੀ ਜਨਤਾ ਭਿੱਜ ਗਈ, ਭਿੱਜ ਗਏ ਜੀ, ਭਿੱਜ ਗਏ, ਭਿੱਜ ਗਏ। ਪਾਣੀ ਮੀਂਹ ਲੱਗ ਪਿਆ। ਵਾਹ ਜੀ ਵਾਹ। ਓ ਮਹਾਰਾਜ ਜੀ ਭਿੱਜ ਗਏ ਤੁਸੀਂ? ਇੱਥਾਂ ਇੱਥਾਂ ਸਾਰੇ ਭਿੱਜਣੇ। ਚੋਣ ਲੱਗ ਪਈਆਂ ਚਾਨਣੀਆਂ। ਹਾਂ ਪੰਚ ਸਾਹਿਬ, ਮਹਾਰਾਜ ਜੀ ਮਹਾਰਾਜ ਸਤਿ ਸ਼੍ਰੀ ਅਕਾਲ ਜੀ। ਲੰਬੜਦਾਰ ਜੀ ਬਾਰਿਸ਼ ਹੋ ਗਈ, ਖਰਾਬ ਹੋ ਗਿਆ ਮੌਸਮ।
ਬਾਰਿਸ਼ ਹੋ ਗਈ ਅੱਜ ਹਨਾ, ਵਧੀਆ ਮਾਰ ਲਿਆ ਆਪਾਂ।
ਮੀਂਹ ਨੇ ਧੰਨ ਧੰਨ ਕਰਾਤੀ ਬਈ, ਹੈ ਨਾ?
ਆ ਬਹੁਤ ਆ, ਦੇਖੋ ਬਿਜਲੀ ਕਿੱਦਾਂ ਕੜਕਦੀ।
ਪਰਮਾਤਮਾ ਨੇ ਮੌਕਾ ਦੇ ਦਿੱਤਾ ਬਹੁਤ।
ਆਓ ਦੇਤਾ, ਪਹਿਲਾਂ ਦੇਤਾ ਜੀ।
ਫੇਰ ਵੀ ਹੁਣ
ਵਾਹਿਗੁਰੂ ਜੀ ਮਤਲਬ ਬਹੁਤ ਖੁਸ਼ ਹੋ ਗਏ ਨਾ।
ਹਾਂਜੀ ਹਾਂਜੀ, ਇੰਦਰ ਦੇਵਤਾ ਖੁਸ਼ ਹੋ ਗਿਆ।
ਅੱਠ ਨੌ ਵਜੇ ਤੱਕ ਮੌਕਾ ਦੇ।
ਰਮਨ ਦੇ ਵਿਆਹ ਪਰ ਇੰਦਰ ਦੇਵਤਾ ਖੁਸ਼ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਓਕੇ।
ਓਕੇ ਜੀ, Thank you, thank you.
Thank you, thank you.
ਤੂਫਾਨ ਆ ਗਿਆ। ਆਹ।
ਕਰਨੀ ਆ ਉਹਦੀ। ਆਦਾ ਆਦਾ ਬਾਹਰ ਵਾਲਿਆ, ਕੈਨੇਡਾ ਵਾਲੇ। ਲੋ ਵੀ ਮੀਂਹ ਪੈ ਗਿਆ। ਬਸ ਜੀ, ਠੀਕ ਹੈ, ਠੀਕ ਹੈ ਜੀ, ਚਲੋ ਜੀ, ਮੀਂਹ ਬੰਦ ਹੋ ਗਿਆ। ਵਿਆਹ ਵਾਲਾ ਮੁੰਡਾ, ਮੁਬਾਰਕਾਂ ਜੀ ਵਿਆਹ ਦੀਆਂ। ਇੰਦਰ ਦੇਵਤਾ ਖੁਸ਼ ਹੋ ਗਿਆ।
ਹੋਰ ਹੋਰ ਆ ਇਹਨੇ ਬੰਦੇ ਕਾਹਦੇ ਵਾਸਤੇ?
ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ। ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ? ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ? ਕੱਲ ਮੈਨੂੰ ਇੱਕ ਕੁੜੀ ਮਿਲੀ ਜਿਹਦੇ ਗਲ ਵਿੱਚ ਸੀਗੀ ਮਾਲਾ, ਹਾਏ ਕਾਲਾ, ਹਾਏ ਕਾਲਾ। ਕੱਲ ਮੈਨੂੰ ਇੱਕ ਕੁੜੀ ਮਿਲੀ ਜਿਹਦੇ ਗੱਲਾਂ ਦੇ ਓਏ ਓਏ ਓਏ।
ਕੇ ਆ ਗਿਆ। ਕਹਿੰਦਾ, ਤੂੰ ਗੰਦੀ, ਤੇਰਾ ਪਰਿਵਾਰ ਗੰਦਾ, ਤੇਰੇ ਨਿਆਣੇ ਗੰਦੇ। ਮੈਨੂੰ ਚੜੀ ਅੱਗ, ਮੈਂ ਸਾਰਾ ਪਰਿਵਾਰ ਇਕੱਠੇ ਕੀਤਾ ਵਿੱਚੇ ਹੀ। ਕੀ ਹੋਇਆ? ਆਉਣਾ ਕੀ ਸੀ, ਕੱਲ੍ਹ ਇਹਦਾ ਡੈਡੀ ਸ਼ਰਾਬ ਪੀ ਕੇ ਆ ਗਿਆ। ਕਹਿੰਦਾ, ਤੂੰ ਗੰਦੀ, ਤੇਰੇ ਨਿਆਣੇ ਗੰਦੇ। ਮੈਨੂੰ ਚੜੀ ਅੱਗ, ਮੈਂ ਸਾਰਾ ਪਰਿਵਾਰ ਇਕੱਠਾ ਕੀਤਾ, ਵਿੱਚੇ ਹੀ ਦੇ ਨਿਆਣੇ, ਵਿੱਚ ਹੀ ਇਹਦੀ ਬੀਬੀ ਪਾਪਾ।
ਅੱਛਾ।
ਮੈਂ ਸਾਰੇ ਇਕੱਠੇ ਕਰਕੇ ਇੱਕ ਬੈਗ ਦੇ ਵਿੱਚ ਬੰਦ ਕਰਤੇ। ਮੈਨੂੰ ਬੜਾ ਕੁੱਟਿਆ ਤੇ ਮੈਂ ਬੜੀ ਰੋਈ। ਹੋਣਾ ਸੀ ਕੀ, ਜੰਗਲ ਜੰਗਲ ਹੋਈ ਸਾਡੇ। ਕੱਲ ਮੇਰਾ ਜੀਜਾ ਆਇਆ ਸੀਗਾ।
ਅੱਛਾ।
ਕਹਿੰਦਾ, ਮੈਂ ਬਹੁਤ ਦੂਰ ਤੇ ਆਇਆ, ਮੈਨੂੰ ਭੁੱਖ ਲੱਗੀ, ਮੈਨੂੰ ਰੋਟੀ ਖਿਲਾ ਦੇ।
ਫਿਰ?
ਕਹਿੰਦਾ, ਤੂੰ ਬੜੀ ਸਵਾਦ ਬਣਾਉਂਦੀ ਐ।
ਅੱਛਾ।
ਮੈਂ ਕਿਹਾ, ਚੱਲ ਬਣਾ ਕੇ ਲਿਆਈ। ਮੈਂ ਬਣਾਉਣ ਗਈ, ਕਦੋਂ ਕਹਿੰਦਾ ਕਿ ਚੱਲ ਠੀਕ ਹੈ। ਮੈਂ ਉੱਧਰ ਦੇਖਿਆ, ਇੱਧਰ ਦੇਖਿਆ, ਸਬਜ਼ੀ ਤਾਂ ਹੈ ਨਹੀਂ।
ਫਿਰ?
ਫਿਰ ਮੈਂ ਇੱਧਰ ਉੱਧਰ ਦੇਖਿਆ, ਚੱਕ ਕੇ ਲੱਡੂ ਮੈਂ ਉਹਨੂੰ ਦੇਤਾ। ਕਹਿੰਦਾ ਬੜੀ ਸਵਾਦ ਸਬਜ਼ੀ ਆ। ਫੇਰ ਕੀ ਹੋਇਆ? ਹੋਣਾ ਕੀ ਸੀ, ਕਹਿੰਦਾ ਬੜੀ ਸਵਾਦ ਸਬਜ਼ੀ ਕਿਹਦੀ ਆ? ਮੈਂ ਕਿਹਾ ਟੈ ਟੈ ਦੀ ਸਬਜ਼ੀ। ਆਪਣੀ ਤਾਰੋ ਨਹੀਂ ਹੈਗੀ ਤਾਰੋ, ਆਪਣੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ। ਲੱਡੂ ਵੀ ਕੋਈ ਖਾਣ ਦੀ ਚੀਜ਼ ਹੁੰਦੀ? ਤੂੰ ਰਸਗੁੱਲਾ ਖਾ ਲੈ, ਗੁਲਾਬ ਜਾਮਣ ਖਾ ਲੈ, ਜਲੇਬੀ ਖਾ ਲੈ। ਕੁੜੀ ਕਹਿੰਦੀ ਨਾ, ਮੈਂ ਤਾਂ ਲੱਡੂ ਹੀ ਖਾਣਾ। ਭਾਈ ਨੇ ਉੱਧਰ ਮੁੜ ਕੇ ਦੇਖਿਆ, ਤਾਰੋ ਨੇ ਆਪਣੀ ਕੁੜੀ ਨੂੰ ਲੱਡੂ ਚੱਕ ਕੇ ਦੇ ਦਿੱਤਾ। ਭਾਈ ਬੜਾ ਖਤਰਾ ਸੀ। ਮਾਰੀ।
ਬੋਲੋ ਸਾਰੇ ਬੋਲੋ, ਉੱਚੀ ਬੋਲੋ, ਸਾਰੇ ਬੋਲੋ, ਜਾਗੋ ਜਾਗੋ। ਅੱਜ ਕਿਸੇ ਨੂੰ ਸੋਹ ਨੀ ਦੇਣਾ, ਅੱਜ ਕਿਸੇ ਨੂੰ ਸੋਹ ਨੀ ਦੇਣਾ, ਅੱਜ ਕਿਸੇ ਨੂੰ ਸੋਹ ਨੀ ਦੇਣਾ, ਅੱਜ ਕਿਸੇ ਨੂੰ ਸੋਹ ਨੀ ਦੇਣਾ। ਮੰਜੇ ਕਰਦੇ ਪੁੱਠੇ ਗਵਾਂਢੀਓ, ਰਹਿ ਦੇ ਕੇ ਸੁੱਤੇ, ਗਵਾਂਢੀਓ ਰਹਿ ਦੇ ਕੇ ਸੁੱਤੇ, ਗਵਾਂਢੀਓ ਰਹਿ ਦੇ ਕੇ ਸੁੱਤੇ। ਕੋਈ ਵਿੱਚ ਸੁੰਡ ਜਵੈਣ, ਕੋਈ ਵਿੱਚ ਤੁੱਕੇ, ਕੋਈ ਵਿੱਚ ਸੁੰਡ ਜਵੈਣ, ਕੋਈ ਵਿੱਚ ਤੁੱਕੇ। ਨੂੰ ਚਾਅ ਚੜਿਆ ਬੱਲੇ ਸ਼ਾਵਾ ਕੇ ਭੈਣਾਂ ਨੂੰ ਤਾਂ ਚਾਅ ਚੜਿਆ, ਬੱਲੇ ਸ਼ਾਵਾ ਵੀ ਭੈਣਾਂ ਨੂੰ ਤਾਂ ਚਾਅ ਚੜਿਆ। ਭੈਣਾਂ ਹੋ ਹੋ ਬਲੁੱਡੀਆਂ ਨੱਚੇ ਚਾਚੀ ਨੱਚੇ ਛੜਾ ਬੋਲੀਆਂ ਪਾਵੇ, ਨੱਚੇ ਚਾਚੀ ਨੱਚੇ ਛੜਾ ਬੋਲੀਆਂ ਪਾਵੇ। ਭੂਆ ਐ ਰੰਗੇ ਲਾਵੇ, ਭੂਆ ਐ ਰੰਗੇ ਲਾਵੇ, ਭੂਆ ਐ ਰੰਗੇ ਲਾਵੇ, ਭੂਆ ਐ ਰੰਗੇ ਲਾਵੇ। ਬੋਲੀ ਪਾ ਕੇ ਘੋੜ ਤੇ ਤੈਨੂੰ ਚੱਕਰਾਂ ਦੀਆਂ
ਰਮਨ ਜੋਰੋ ਤੇਰੀ ਨੂੰ ਲੈ ਚਲੇ ਕਰਕੇ ਗੈਸ ਦੀ ਲੋ ਬੈਠਾ ਰੋਵੇਂਗਾ।
ਆਏ ਸ਼ਾਮ ਜੀ ਕਿੱਥੇ ਗਏ ਸ਼ਾਮ ਜੀ ਕਿੱਥੇ ਗਏ ਸ਼ਾਮ ਜੀ ਕਿੱਥੇ ਗਏ ਸ਼ਾਮ ਜੀ ਕਿੱਥੇ ਗਏ।
ਬੱਲੇ ਬੱਲੇ ਵੇ ਮਾਮੀ ਫੁੱਟਬਾਲ ਵਰਗੀ, ਸ਼ਾਵਾ ਸ਼ਾਵਾ ਵੇ ਮਾਮੀ ਫੁੱਟਬਾਲ ਵਰਗੀ, ਨਾਲੇ ਗਿੱਧਾ ਪਾਵੇ ਨਾਲੇ ਰੁੜਦੀ ਜਾਵੇ, ਵੇ ਮਾਮੀ ਸਾਡੀ ਫੁੱਟਬਾਲ ਵਰਗੀ, ਸ਼ਾਵਾ ਸ਼ਾਵਾ ਵੇ ਫੁੱਟਬਾਲ ਵਰਗੀ।
ਓ ਬੱਲੇ ਬੱਲੇ ਵੀ ਮਾਮੀ ਗੋਲ ਗੱਪੇ ਵਰਗੀ।
ਸਾਡਾ ਫੁੱਟਬਾਲ ਵਰਗਾ।
ਓਰੀ ਸਾਡੋ ਕਹਿਣ ਵਾਲਾ।
ਮਾਰੀ ਮਾਮੀ ਖੱਟਣ ਗਿਆ ਸੀ
ਮੁੰਡੇ ਦੇ ਵੀਰੇ ਭੰਗੜਾ ਤਾਂ ਸਜਦਾ, ਮੁੰਡੇ ਦੇ ਵੀਰੇ ਭੰਗੜਾ ਤਾਂ ਸਜਦਾ।
ਨੱਚਣਾ ਦੱਸ ਦੋ ਕਿੱਥੇ ਰਮਨ ਸਾਡੇ ਦਾ ਵਿਆਹ।
ਇਹ ਕਹਿੰਦੇ ਬਣਾਇਆ ਨਹੀਂ।
ਕਿਨੂੰ ਕਿਨੂੰ ਮੇਰਾ ਵੀਰਾ।
ਉਹ ਵੀ ਦਸਵੇਂ ਗੁਰਾਂ ਦਾ ਸਿੱਖ ਨੀ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਨੀ।
ਸਾਰੇ ਹੋ ਇੱਕ ਸੰਤਾਲੀ। ਉਹ ਗੋਲੀ ਚੱਲੂਗੀ ਨੀ ਤੇਰੇ, ਗੋਲੀ ਚੱਲੂਗੀ ਨੀ ਤੇਰੇ।
ਸਮਾਪਤੀ। ਭੰਗੜਾ ਇਹ ਗੱਭਰੂ ਨੇ ਬਹੁਤ ਪਾਇਆ। ਲਓ ਜੀ, ਧੰਨਵਾਦ ਵੀਡੀਓ ਦੇਖਣ ਵਾਸਤੇ ਜੀ। ਰਾਤ ਦੇ ਗਿਆਰਾਂ ਵਜੇ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ।